ਐਮਐਲਏ ਸਾਹਿਬ ਨੇ ਪੁਲਿਸ ਪ੍ਰਸ਼ਾਸਨ ਤੇ ਵੀ ਦੋਸ਼ ਲਗਾਏ ਨੇ ਕਿ ਮੇਰਾ ਇਹ ਕੇਸ ਦਬਾਉਣਾ ਚਾਹੁੰਦੇ ਨੇ, ਕਿ ਮੈਨੂੰ ਕਹਿੰਦੇ ਕਿ ਸਮਝੌਤਾ।
ਦੇਖੋ, ਐਮਐਲਏ ਭਰਾਜ ਜੇ ਐਡੀ ਆਪਣੇ ਆਪ ਨੂੰ ਸਹੁੰ ਖਾ ਕੇ ਕਹਿੰਦੀ ਆ, ਉਹਨੂੰ ਕਹੋ ਕਿ ਆਫਰ ਕਰ ਕਿ ਮੇਰੀ ਜੁਡੀਸ਼ੀਅਲ ਜਾਂਚ ਕਰਾ ਦਿਓ। ਤੇ ਪੰਜਾਬ ਪੁਲਿਸ ਤਾਂ ਇਹਨਾਂ ਦੀ ਆਪਣੀ ਆ, ਇਹ ਤਾਂ ਇਹਨਾਂ ਨੂੰ ਕਲੀਨ ਚਿੱਟ ਦੇਣ ਨੂੰ, ਕਟਾਰੂ ਚੱਕ ਨੂੰ ਕਲੀਨ ਚਿੱਟ ਦਿੱਤੀ ਆ। ਐਡਾ ਵੱਡਾ ਗੁਨਾਹ ਕੀਤਾ, ਇੱਕ ਨੌਜਵਾਨ ਦਾ ਸ਼ੋਸ਼ਣ ਕੀਤਾ, ਉਹਨੂੰ ਕਲੀਨ ਚਿੱਟ ਦਿੱਤੀ ਆ। ਸੋ ਅਗਰ ਐਮਐਲਏ ਕਹਿੰਦੀ ਕਿ ਮੈਂ ਵਾਕਈ ਸੱਚੀ ਆ, ਉਹਨੂੰ ਕਹੇ ਇੱਕ ਲਿਖ ਕੇ ਚੀਫ ਜਸਟਿਸ ਨੂੰ, ਹਾਈ ਕੋਰਟ ਨੂੰ ਦੇ ਦੇ ਅ, ਅਰਜ਼ੀ ਕਿ ਮੇਰੀ ਇੱਕ ਜੁਡੀਸ਼ੀਅਲ ਇਨਕੁਆਇਰੀ ਕਰਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਉਹ ਆਪਣੇ ਇਕਲਾ- ਇਕਲੌਤੇ ਪੁੱਤਰ ਦੀ ਵੀ ਕਸਮ ਖਾਣ ਤੱਕ ਜਾ ਰਹੇ ਸੀ।
ਅਲਟੀਮੇਟਲੀ ਦੇਖੋ, ਇਹਨਾਂ ਕੋਲ ਰਿਕਾਰਡਿੰਗਸ ਬਹੁਤ ਨੇ, ਜਿਹੜੇ ਅ, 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 ਫੱਗੂਵਾਲ ਵਾਲੇ ਔਰ ਮਨਜੀਤ ਸਿੰਘ ਕਾਕਾ ਕੋਲ ਰਿਕਾਰਡਿੰਗਸ ਹੌਲੀ ਹੌਲੀ ਆਉਣਗੀਆਂ। ਇਹਨਾਂ ਦੀਆਂ ਇੱਕ ਹਫ਼ਤੇ 'ਚ ਸ਼ਾਇਦ ਢਾਈ ਸੌ ਤਿੰਨ ਸੌ ਕਾਲਾਂ ਨੇ। ਔਰ ਜਿਹੜਾ ਗੁਰਪ੍ਰੀਤ ਮ- ਨਦਾਮਪੁਰ ਵਾਲਾ ਵਾ, ਉਹ ਚੌਵੀ ਘੰਟੇ ਭਰਾਜ ਦੇ ਨਾਲ ਹੁੰਦਾ। ਉਹ ਵੀਡੀਓ ਪੈਸੇ ਵਾਪਸ ਦੇਣ ਗਿਆ ਹੋਇਆ ਵਾ, ਉਹ ਪੈਸੇ ਲੈਣ ਗਿਆ ਸੀ ਇਹਦੇ ਤੋਂ। ਸੋ ਦੇਅਰਫੋਰ ਸਿਰਫ ਹੁਣ ਸ਼ਰਮਿੰਦੀ ਹੁੰਦੀ, ਸ਼ਰਮਿੰਦਗੀ ਨਾ ਝੱਲਦੇ ਹੋਏ ਉਹ ਇੱਕ ਡਰਾਮਾ ਕੀਤਾ ਕਿ ਮੈਂ ਬੱਚੇ ਬੱਚੇ ਦੀ ਸਹੁੰ ਝੂਠੀ ਖਾਣੀ ਨਹੀਂ ਚਾਹੀਦੀ। ਔਰ ਜੇ ਉਹ ਕਹਿੰਦੀ ਕਿ ਮੈਂ ਨਹੀਂ ਕੀਤਾ, ਤੇ ਉਹਨੂੰ ਕਿਹਾ ਚੱਲ ਹਾਈ ਕੋਰਟ ਦੇ ਚੀਫ ਜਸਟਿਸ ਕੋ ਇੱਕ ਜੁਡੀਸ਼ੀਅਲ ਇਨਕੁਆਇਰੀ ਦੀ ਖੁਦ ਮੰਗ ਕਰ ਲਵੇ।
ਖਹਿਰਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਅ, ਮੌਜੂਦਾ ਪ੍ਰਧਾਨ ਨੇ ਟਰੱਕ ਯੂਨੀਅਨ, ਉਹਨਾਂ ਨੂੰ ਚਾਰ ਗਨਮੈਨ ਦਿੱਤੇ?
ਤੇ ਖਹਿਰਾ ਸਾਹਿਬ
ਮੈਂ ਕਹਿੰਦਾ ਜੀ ਕਿ ਜਿਹੜਾ ਸਿਕਿਉਰਿਟੀ ਦਾ ਤਾਂ ਮਜ਼ਾਕ ਉੱਡ ਗਿਆ। ਜਿਹੜੇ ਬੌਕਰ ਪਾਰਟੀ ਦੇ ਹਾਰੇ ਹੋਏ ਲੋਕੀ ਨੇ, ਹਾਰੇ ਹੋਏ ਕਾਉਂਸਲਰ ਨੇ, ਆ ਟਰੱਕ ਯੂਨੀਅਨਾਂ ਦੇ ਪ੍ਰਧਾਨ ਨੇ, ਆ ਮੇਰੇ ਹਲਕੇ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਕਿ ਇੱਕ ਬੰਦੇ ਦੀ, ਉਹਨਾਂ ਨੂੰ ਕਮਾਂਡੋ ਦਿੱਤੇ ਹੋਏ ਨੇ। ਜਿਹੜਾ ਕਹਿੰਦਾ ਸੀ ਅਸੀਂ ਸਿੱਧੂ ਮੂਸੇਵਾਲੇ ਤੋਂ ਸਿਕਿਉਰਿਟੀ ਵਿਡਰਾਅ ਕਰਕੇ ਉਹਦਾ ਕਤਲ ਕਰਵਾਤਾ, ਜਿਹੜਾ ਕਹਿੰਦਾ ਸੀ ਮੈਂ ਵੀਆਈਪੀ ਕਲਚਰ ਖਤਮ ਕਰੂੰਗਾ, ਹਜ਼ਾਰ ਗਨਮੈਨ ਤੇ ਇਕੱਲਾ ਭਗਵੰਤ ਹੀ ਲਈ ਫਿਰਦਾ, ਇਹਦੀ ਮਾਤਾ, ਇਹਦੀ ਭੈਣ ਜੀ, ਇਹਦੇ ਘਰ ਵਾਲੀ, ਹਜ਼ਾਰ ਗਨਮੈਨ, ਸੌ ਗੱਡੀ। ਸੋ ਇਹ ਸਾਰਾ ਡਰਾਮਾ ਜਿਹੜਾ ਇਹਨਾਂ ਦਾ ਪਰਦਾ ਫਾਸ਼ ਤਾਈਓ ਲੋਕਾਂ ਨੇ ਦਿੱਲੀਓਂ ਹਰਾਇਆ ਤੇ ਪੰਜਾਬ ਦੇ ਲੋਕਾਂ ਨੇ ਦਸ ਸੀਟਾਂ ਤੇ ਅ, ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਇਆ ਵਾ।
ਖਹਿਰਾ ਸਾਹਿਬ, ਨਰਿੰਦਰ ਕੌਰ ਭਰਾਜ ਤਾਂ ਇਹ ਵੀ ਕਹਿ ਰਹੀ ਹੈ ਵੀ ਆਮ ਲੋਕਾਂ ਦੇ ਐਮਐਲਏ ਬਣ ਕੇ ਉਹਨਾਂ ਤੋਂ ਜਰ ਨਹੀਂ ਹੁੰਦਾ, ਵਿਰੋਧੀ ਧਿਰਾਂ ਤੋਂ ਸਾਡੇ ਵੀ ਝੂਠੇ ਇਲਜ਼ਾਮ ਲਾ ਰਹੇ ਨੇ।
ਪਹਿਲੀ ਗੱਲ ਪਹਿਲੀ ਗੱਲ ਦੱਸੋ, ਇਹ ਆਮ ਕਿਹੜੇ ਰਹਿ ਗਏ ਨੇ ਜੀ? ਮੈਂ ਦੱਸਿਆ ਤਾਂ ਹੈ, ਪੈਂਤੀ ਗੱਡੀਆਂ ਕੇਜਰੀਵਾਲ ਲੈ ਕੇ ਆਇਆ ਵਾ ਪੁਲਿਸ ਦੀਆਂ। ਇਹਨਾਂ ਦੇ ਮੰਤਰੀ ਦੇਖ ਲਓ, ਇਹਨਾਂ ਦੇ ਐਮਐਲਏਜ਼ ਦੇਖ ਲਓ, ਔਰ ਜਿੰਨਾ ਪੈਸਾ ਇਹਨਾਂ ਨੇ ਗੈਰ ਕਾਨੂੰਨੀ ਮਾਈਨਿੰਗ ਤੋਂ, ਥਾਣਿਆਂ ਤੋਂ, ਤਹਿਸੀਲਾਂ ਤੋਂ, ਅਫਸਰਸ਼ਾਹੀ ਤੋਂ, ਟਰੱਕ ਯੂਨੀਅਨ ਤੋਂ, ਇਹ ਤਾਂ ਹੁਣ ਖਾਸੋ ਖਾਸ ਤੋਂ ਵੀ ਉਤਲੇ ਖਾਸ ਨੇ। ਉਹ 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 ਗੱਲ ਆਈ ਗਈ ਆ। ਔਰ ਸਿਰਫ ਇਹ ਕਹੀ ਜਾਣਾ ਕਿ ਆਮ ਆਦਮੀਆਂ ਦੇ ਘਰ ਵਾਲਿਆਂ ਤੋਂ, ਦੇ ਨਿਆਣਿਆਂ ਤੋਂ ਇਹ ਆਪੋਜੀਸ਼ਨ ਕਰਦੀ, ਸਾਨੂੰ ਕੋਈ ਇਤਰਾਜ਼ ਨਹੀਂਗਾ। ਤੁਸੀਂ ਭਗਵੰਤ ਨੂੰ ਕਹੋ ਕਿ ਜਿੱਦਾਂ ਪਹਿਲਾਂ ਚੱਲਦਾ ਸੀਗਾ, ਛੱਡ ਸਾਰੀ ਸਿਕਿਉਰਿਟੀ, ਛੱਡ ਸਾਰਾ ਅਮਲਾ, ਛੱਡ ਸਰ- ਸਰਕਾਰੀ ਕੋਠੀਆਂ, ਜੋ ਕਹਿੰਦੇ ਸੀ ਅਸੀਂ ਕਿ ਸਰਕਾਰੀ ਘਰ ਨਾਲ, ਫਿਰ ਤਾਂ ਤੁਸੀਂ ਕਹਿ ਸਕਦੇ ਹੋ। ਲੇਕਿਨ ਅੱਜ ਇਹਨਾਂ ਦਾ ਲਾਈਫ ਸਟਾਈਲ ਰਜਵਾੜਿਆਂ ਨਾਲੋਂ ਵੀ ਉੱਤੇ ਆ।
ਲਾਸਟ ਸਵਾਲ ਖਹਿਰਾ ਸਾਹਿਬ, ਐਮਐਲਏ ਸਾਹਿਬ ਕਹਿੰਦੇ ਕਿ ਜਿਹੜਾ ਇਹ ਪ੍ਰਧਾਨਗੀ ਦਾ ਰਿਵਾਜ ਚੱਲਿਆ ਹੈ, ਇਹ ਕਾਂਗਰਸ ਪਾਰਟੀ ਦੇ ਟਾਈਮ ਤੋਂ, ਕਿ ਸਾਡੇ ਰਾਜ ਤੇ ਇਹ ਗੱਲ ਹੀ ਨਹੀਂ ਸੀ।
ਦੇਖੋ, ਗੱਲ ਇਹ ਆ, ਇਹ ਸਾਰਾ ਕੁਝ ਆਪਣਾ ਹੁਣ ਗੁਨਾਹ ਛੁਪਾ ਰਹੀ ਆ।
ਇਹ ਮੰਨ ਕੇ ਚੱਲੋ ਕਿ ਮਗਰਲੀਆਂ ਸਰਕਾਰਾਂ ਕਰਪਟ ਸੀ। ਕੀ ਆਮ ਆਦਮੀ ਪਾਰਟੀ ਕਿਹੜੇ ਮੁੱਦੇ ਤੇ ਆਈ ਆ ਪੰਜਾਬ ਦੇ ਰਾਜ 'ਚ? ਇਸੇ ਤੇ ਆਈ ਨਾ ਕਿ ਭ੍ਰਿਸ਼ਟਾਚਾਰ ਖਤਮ ਕਰਾਂਗੇ, ਸਾਦਗੀ ਦਿਖਾਵਾਂਗੇ। ਤੇ ਜੇ ਉਹਨਾਂ ਨੇ ਜੋ ਉਹੀ ਜੋ ਗਲਤੀਆਂ ਉਹਨਾਂ ਨੇ ਕੀਤੀਆਂ, ਤੁਸੀਂ ਗਲਤੀਆਂ ਕਰੋਗੇ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਵੱਡੇ ਗੁਨਾਹਗਾਰ ਆ। ਲੋਕਾਂ ਦੇ ਨਾਲ ਤੁਸੀਂ ਫਰੇਬ ਕੀਤਾ ਵਾ, ਝੂਠ ਬੋਲਿਆ ਲੋਕਾਂ ਦੇ ਨਾਲ, ਇਹ ਤਾਂ ਹੀ ਉਹ ਤਾਂ ਹਾਰ ਰਹੇ ਨੇ। ਪਾਰਲੀਮੈਂਟ ਕੋਈ ਮਿਊਨਿਸਪੈਲਿਟੀਆਂ ਜਿੱਤੇ ਥੋੜੋ ਆ, ਧੱਕੇ ਨਾਲ ਪ੍ਰਧਾਨ ਬਣਾਏ ਨੇ। ਕੋਈ ਸਰਪੰਚੀਆਂ ਜਿੱਤੇ ਥੋੜੋ ਨੇ, ਧੱਕੇ ਨਾਲ ਬਣਾਏ ਨੇ। ਇਸ ਕਰਕੇ ਮੈਂ ਹੁਣ ਕੀ ਕਹਾਂ ਯਾਰ, ਇਹ ਬੇਸ਼ਰਮਾਂ ਦੀ ਪਾਰਟੀ ਆ।
ਕਿਸ ਲੈਵਲ ਦੀ ਜਾਂਚ ਹੋਣੀ ਚਾਹੀਦੀ? ਕਿਸ ਲੈਵਲ ਤੱਕ ਦੀ ਜਾਂਚ ਹੋਣੀ ਚਾਹੀਦੀ ਹੈ?
ਮੈਂ ਤੁਹਾਨੂੰ ਕਿਹਾ ਵਾ, ਦੇਖੋ, ਪੰਜਾਬ ਪੁਲਿਸ ਦੇ ਲੋਕਾਂ ਨੂੰ ਭਰੋਸਾ ਹੀ ਨਹੀਂਗਾ। ਕਟਾਰੂ ਚੱਕ ਨੂੰ ਜਿਹੜਾ ਕਲੀਨ ਚਿੱਟ ਦੇ ਸਕਦਾ ਵੀਡੀਓ।